ਸਵਿਸ ਬੈਂਕ ਦਾ ਇੱਕ ਉਹ ਖਾਤਾ ਜਿਸ ਦਾ ਸਬੰਧ ਹੈ ਖਾਲਸਾ ਰਾਜ ਦੇ ਨਾਲ। ਸਿਰਫ ਖਾਤਾ ਹੀ ਨਹੀਂ, ਇੱਥੇ ਇੱਕ ਲਾਕਰ ਵੀ ਹੈ। ਤੇ ਕੀ ਹੈ ਇਸ ਲਾਕਰ ਦੇ ਵਿੱਚ? ਆਖਰ ਕੌਣ ਹੈ ਇਸ ਖਾਤੇ ਦਾ ਮਾਲਕ ਜਿਸ ਦਾ ਸਬੰਧ ਖਾਲਸਾ ਰਾਜ ਦੇ ਨਾਲ ਹੈ? ਕਿੰਨੀ ਕਰੰਸੀ ਪਈ ਹੈ ਖਾਲਸਾ ਰਾਜ ਦੇ ਇਸ ਖਾਤੇ ਦੇ ਵਿੱਚ? ਇਸ ਖਾਤੇ ਨੂੰ ਆਖਰੀ ਵਾਰ ਕਦੋਂ ਵਰਤਿਆ ਗਿਆ ਸੀ? ਜਿਸ ਦਾ ਵੀ ਇਹ ਖਾਤਾ ਹੈ, ਉਸਨੇ ਇਹਨਾਂ ਪੈਸਿਆਂ ਦੀ ਵਰਤੋਂ ਕਿਉਂ ਨਹੀਂ ਕੀਤੀ? ਕੀ ਉਸ ਨੂੰ ਕਦੀ ਇਹਨਾਂ ਪੈਸਿਆਂ ਦੀ ਜ਼ਰੂਰਤ ਨਹੀਂ ਪਈ? ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਖਾਤਾ ਮਾਲਕ ਦੀ ਜ਼ਿੰਦਗੀ ਕਿਹੋ ਜਿਹੀ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲ ਹੀ ਦੇ ਵਿੱਚ ਸਵਿਸ ਬੈਂਕ ਦੇ ਇੱਕ ਖਾਤੇ ਦਾ ਪਤਾ ਲੱਗਾ ਹੈ। ਦੱਸਿਆ ਜਾਂਦਾ ਹੈ ਕਿ ਇਹ ਖਾਤਾ ਖਾਲਸਾ ਰਾਜ ਦੀ ਇੱਕ ਰਾਜਕੁਮਾਰੀ ਦਾ ਹੈ, ਜਿਸ ਦੇ ਵਿੱਚ ਦੋ ਟ੍ਰਿਲੀਅਨ ਡਾਲਰ ਤੋਂ ਵੱਧ ਦੀ ਰਕਮ ਪਈ ਹੈ। ਆਖਰ ਕੌਣ ਸੀ ਇਹ ਰਾਜਕੁਮਾਰੀ ਤੇ ਅੱਜ ਇਹਨਾਂ ਪੈਸਿਆਂ ਦੇ ਉੱਤੇ ਕਿਸ ਦਾ ਅਧਿਕਾਰ ਹੈ? ਇਸ ਦੇ ਬਾਰੇ ਤਾਂ ਆਪਾਂ ਅੱਗੇ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਦੋ ਟ੍ਰਿਲੀਅਨ ਡਾਲਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਗੱਲ ਕਰੀਏ ਇੱਕ ਟ੍ਰਿਲੀਅਨ ਡਾਲਰ ਦੀ, ਤਾਂ ਇੱਕ ਦੇ ਮਗਰ ਬਾਰਾਂ ਜ਼ੀਰੋਆਂ ਲੱਗਦੀਆਂ ਨੇ, ਫਿਰ ਜਾ ਕੇ ਇੱਕ ਟ੍ਰਿਲੀਅਨ ਡਾਲਰ ਬਣਦਾ ਹੈ। ਤੇ ਜੇਕਰ ਗੱਲ ਕਰੀਏ ਭਾਰਤੀ ਕਰੰਸੀ ਦੇ ਅਨੁਸਾਰ, ਤਾਂ ਇਸ ਨੂੰ ਆਪਾਂ ਇੱਕ ਲੱਖ ਕਰੋੜ ਵੀ ਕਹਿ ਸਕਦੇ ਹਾਂ। ਇਹ ਤਾਂ ਇੱਕ ਟ੍ਰਿਲੀਅਨ ਡਾਲਰ ਦੀ ਗੱਲ, ਪਰ ਇੱਥੇ ਰਾਜਕੁਮਾਰੀ ਦੇ ਖਾਤੇ ਦੇ ਵਿੱਚ ਦੋ ਟ੍ਰਿਲੀਅਨ ਡਾਲਰ ਤੋਂ ਵੀ ਵੱਧ ਦੀ ਰਕਮ ਪਈ ਹੈ। ਜੇਕਰ ਡਾਲਰ ਦੀ ਤੁਲਨਾ ਆਪਾਂ I N R ਯਾਨੀ ਕਿ ਭਾਰਤੀ ਕਰੰਸੀ ਦੇ ਨਾਲ ਕਰਦੇ ਹਾਂ, ਤਾਂ ਮੌਜੂਦਾ ਸਮੇਂ ਦੇ ਵਿੱਚ ਇੱਕ ਡਾਲਰ ਦੀ ਕੀਮਤ ਅੱਸੀ ਰੁਪਏ ਹੈ। ਇਸ ਤਰ੍ਹਾਂ ਇੱਕ ਟ੍ਰਿਲੀਅਨ ਡਾਲਰ ਦੀ ਕੀਮਤ ਅੱਸੀ ਲੱਖ ਕਰੋੜ ਰੁਪਏ ਬਣਦੀ ਹੈ। ਮੈਂ ਇੱਕ ਵਾਰੀ ਫੇਰ ਦੁਬਾਰਾ ਦੁਹਰਾ ਦੇਵਾਂ ਕਿ ਸਿਰਫ ਅੱਸੀ ਲੱਖ ਨਹੀਂ, ਅੱਸੀ ਲੱਖ ਕਰੋੜ ਰੁਪਈਆ। ਤੇ ਇਹ ਤਾਂ ਇੱਕ ਟ੍ਰਿਲੀਅਨ ਡਾਲਰ ਦੀ ਕੀਮਤ, ਪਰ ਇੱਥੇ ਰਾਜਕੁਮਾਰੀ ਦੇ ਖਾਤੇ ਦੇ ਵਿੱਚ ਡਬਲ ਨੇ, ਯਾਨੀ ਕਿ ਦੋ ਟ੍ਰਿਲੀਅਨ ਡਾਲਰ ਨੇ, ਤੇ ਇਸ ਤਰ੍ਹਾਂ ਇਹ ਰਕਮ ਵੀ ਡਬਲ ਹੋ ਜਾਵੇਗੀ, ਯਾਨੀ ਕਿ ਇਹ ਰਕਮ ਇੱਕ ਸੌ ਸੱਠ ਲੱਖ ਕਰੋੜ ਰੁਪਈਆ ਹੈ। ਅਸੀਂ ਇੱਕ ਟ੍ਰਿਲੀਅਨ ਦੀ ਗੱਲ ਤਾਂ ਕਰਤੀ ਕਿ ਇੱਕ ਦੇ ਮਗਰ ਬਾਰਾਂ ਜ਼ੀਰੋਆਂ ਲੱਗਣ ਤਾਂ ਫਿਰ ਜਾ ਕੇ ਇੱਕ ਟ੍ਰਿਲੀਅਨ ਬਣਦਾ ਏ, ਪਰ ਜੇਕਰ ਮੈਂ ਇੱਕ ਸੌ ਸੱਠ ਲੱਖ ਕਰੋੜ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਕਿ ਇਹ ਰਕਮ ਐਡੀ ਵੱਡੀ ਹੈ ਕਿ ਇਸ ਦੇ ਮਗਰ ਜ਼ੀਰੋਆਂ ਲਾਉਣ ਦਾ ਕੋਈ ਹਿਸਾਬ ਹੀ ਨਹੀਂ ਰਹਿ ਜਾਂਦਾ। ਇਸ ਰਕਮ ਨੂੰ ਹੋਰ ਸੌਖਾ ਕਰਕੇ ਸਮਝਣ ਵਾਸਤੇ ਆਪਾਂ ਇੱਕ ਉਦਾਹਰਨ ਲੈਂਦੇ ਹਾਂ। ਅੱਜ ਦੀ ਤਰੀਕ ਦੇ ਵਿੱਚ ਭਾਰਤ ਦੇ ਸਭ ਤੋਂ ਅਮੀਰ ਆਦਮੀ ਦੀ ਜੇਕਰ ਮੈਂ ਗੱਲ ਕਰਾਂ ਤਾਂ ਉਹ ਆ ਮੁਕੇਸ਼ ਅੰਬਾਨੀ, ਤੇ ਜੇਕਰ ਗੂਗਲ ਅਨੁਸਾਰ ਉਸ ਦੀ ਨੈਟਵਰਥ ਦੀ ਗੱਲ ਕਰੀਏ ਤਾਂ ਉਹ ਆ ਬਾਨਵੇਂ ਬਿਲੀਅਨ ਡਾਲਰ, ਤੇ ਦੋ ਟ੍ਰਿਲੀਅਨ ਵਿੱਚ ਹੁੰਦੇ ਨੇ ਬਾਈ ਹਜ਼ਾਰ ਬਿਲੀਅਨ, ਯਾਨੀ ਕਿ ਮੁਕੇਸ਼ ਅੰਬਾਨੀ ਵਰਗੇ ਬਾਈ ਬੰਦੇ ਇੱਕ ਪਾਸੇ ਖੜੇ ਕਰ ਦਿੱਤੇ ਜਾਣ ਤਾਂ ਇੰਨੀ ਰਕਮ ਇਸ ਇੱਕ ਖਾਤੇ ਵਿੱਚ ਹੈ। ਸੋ ਇਹ ਤਾਂ ਰਹੀ ਰਕਮ ਦੀ ਗੱਲ, ਪਰ ਹੁਣ ਆਪਾਂ ਗੱਲ ਕਰਦੇ ਹਾਂ ਇਸ ਰਕਮ ਦੀ ਮਾਲਕਣ ਦੀ ਕਿ ਆਖਰ ਕੌਣ ਹੈ ਇਹਨਾਂ ਦੋ ਟ੍ਰਿਲੀਅਨ ਡਾਲਰ ਦੀ ਮਾਲਕਣ। ਸਵਿਸ ਬੈਂਕ ਦਾ ਇਹ ਖਾਤਾ ਜਿਸ 'ਚ ਪਏ ਨੇ ਦੋ ਟ੍ਰਿਲੀਅਨ ਡਾਲਰ, ਇਸ ਦੀ ਮਾਲਕਣ ਕੋਈ ਹੋਰ ਨਹੀਂ ਸਗੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਅਤੇ ਆਖਰੀ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਦੀ ਸਭ ਤੋਂ ਛੋਟੀ ਧੀ ਕੈਥਰੀਨ ਦਲੀਪ ਸਿੰਘ ਹੈ ਇਸ ਦੀ ਮਾਲਕ। ਸਵਿਸ ਬੈਂਕ ਦੇ ਰਿਕਾਰਡ ਅਨੁਸਾਰ ਇਸ ਖਾਤੇ ਦੀ ਆਖਰੀ ਵਰਤੋਂ ਉੱਨੀ ਸੌ ਤੀਹ ਵਿੱਚ ਕੀਤੀ ਗਈ ਸੀ। ਇੱਕ ਕਿਤਾਬ ਹੈ ਕਲੋਨੀਆ ਟੂ ਕੋਆਪਰੇਟ, ਇਸ ਕਿਤਾਬ ਦੇ ਵਿੱਚ ਇਸ ਖਾਤੇ ਦਾ ਜ਼ਿਕਰ ਆਉਂਦਾ ਹੈ। ਲੇਖਕ ਆਪਣੀ ਕਿਤਾਬ ਕਲੋਨੀਆ ਟੂ ਕੋਆਪਰੇਟ ਵਿੱਚ ਲਿਖਦਾ ਹੈ ਕਿ ਇਹ ਖਾਤਾ ਮਹਾਰਾਜਾ ਦਲੀਪ ਸਿੰਘ ਨੇ ਆਪਣੀਆਂ ਦੋਵਾਂ ਧੀਆਂ ਕੈਥਰੀਨ ਹਿਲਡਾ ਅਤੇ ਕੈਥਰੀਨ ਦਲੀਪ ਸਿੰਘ ਦੇ ਨਾਮ ਤੇ ਜੁਆਇੰਟ ਖੁਲ੍ਹਾਇਆ ਸੀ, ਤੇ ਇਸ ਖਾਤੇ ਦੇ ਨਾਲ ਨਾਲ ਇੱਕ ਲਾਕਰ ਵੀ ਆ। ਖਾਤੇ ਦਾ ਤਾਂ ਪਤਾ ਲੱਗ ਗਿਆ ਕਿ ਖਾਤੇ ਦੇ ਵਿੱਚ ਦੋ ਟ੍ਰਿਲੀਅਨ ਡਾਲਰ ਪਏ ਨੇ, ਫਿਰ ਇਸ ਲਾਕਰ ਦੇ ਵਿੱਚ ਕੀ ਆ? ਜੇਕਰ ਇਹਦੀ ਗੱਲ ਕੀਤੀ ਜਾਵੇ ਤਾਂ ਮਹਾਰਾਜਾ ਦਲੀਪ ਸਿੰਘ ਦੇ ਜੀਵਨ ਉੱਪਰ ਡੂੰਘੀ ਖੋਜ ਕਰਨ ਤੋਂ ਬਾਅਦ ਉਹਨਾਂ ਤੇ ਕਿਤਾਬ ਲਿਖਣ ਵਾਲੇ ਮਾਈਕਲ ਅਲੈਗਜ਼ੈਂਡਰ ਨੇ ਆਪਣੀ ਇੱਕ ਇੰਟਰਵਿਊ ਜੋ ਉਸਨੇ ਡੇਲੀ ਟੈਲੀਗ੍ਰਾਮ ਨਾਮ ਦੇ ਅਖਬਾਰ ਨੂੰ ਦਿੱਤੀ ਸੀ, ਉਹਦੇ ਵਿੱਚ ਕਿਹਾ ਕਿ ਇਸ ਲਾਕਰ ਦੇ ਵਿੱਚੋਂ ਕੁਝ ਵੀ ਮਿਲ ਸਕਦਾ ਆ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਉਹ ਸ਼ਾਹੀ ਤਾਜ ਜੋ ਅੰਗਰੇਜ਼ਾਂ ਦੇ ਦੂਜੀ ਐਂਗਲੋ ਸਿੱਖ ਵਾਰ ਨੂੰ ਜਿੱਤਣ ਤੋਂ ਬਾਅਦ ਰਹੱਸਮਈ ਤਰੀਕੇ ਨਾਲ ਗਾਇਬ ਹੋ ਗਿਆ, ਜਾਂ ਇਸ ਤੋਂ ਇਲਾਵਾ ਕੁਝ ਉਹ ਕਾਗਜ਼ਾਤ ਵੀ ਹੋ ਸਕਦੇ ਨੇ ਜੋ ਕੋਹੀਨੂਰ ਹੀਰੇ ਨੂੰ ਬ੍ਰਿਟਿਸ਼ ਰਾਜ ਕੋਲੋਂ ਛੁਡਵਾ ਸਕਦੇ ਨੇ, ਜਾਂ ਫਿਰ ਦਾਦਰ ਦੀਆਂ ਲੂਣ ਦੀਆਂ ਉਹ ਖਦਾਨਾਂ ਜਿਨ੍ਹਾਂ ਵਿੱਚੋਂ ਉਸ ਸਮੇਂ ਉਹ ਸ਼ੋਰਾ ਪ੍ਰਾਪਤ ਹੁੰਦਾ ਸੀ ਜੋ ਬਰੂਦ ਬਣਾਉਣ ਦੇ ਕੰਮ ਆਉਂਦਾ ਸੀ, ਤੇ ਇਸ ਸ਼ੋਰੇ ਦੀ ਕੀਮਤ ਉਸ ਸਮੇਂ ਸੋਨੇ ਦੇ ਬਰਾਬਰ ਹੁੰਦੀ ਸੀ। ਇਸ ਸ਼ੋਰੇ ਦੇ ਕਰਕੇ, ਇਸ ਖਦਾਨਾਂ ਦਾ ਕਰਕੇ ਹੀ ਭਾਈ ਮੱਖਣ ਸ਼ਾਹ ਲੁਬਾਣਾ ਵਰਗਾ ਸਿੱਖ, ਸਿੱਖਾਂ ਦੇ ਸਭ ਤੋਂ ਵੱਡੇ ਦੁਸ਼ਮਣ ਔਰੰਗਜ਼ੇਬ ਦੇ ਰਾਜ ਵਿੱਚ ਵੀ ਅੰਬਾਨੀਆਂ ਅਡਾਨੀਆਂ ਜਿੰਨੀ ਤਾਕਤ ਰੱਖਦਾ ਸੀ ਤੇ ਉਹਨਾਂ ਵਾਂਗ ਹੀ ਰਹਿੰਦਾ ਸੀ। ਹੋ ਸਕਦਾ ਇਹਨਾਂ ਖਦਾਨਾਂ ਦੇ ਮਾਲਕਾਨਾ ਹੱਕ ਦੇ ਕਾਗਜ਼ਾਤ ਇਸ ਲੋਕਰ ਵਿੱਚ ਪਏ ਹੋਣ। ਇਸ ਤੋਂ ਇਲਾਵਾ ਜੇਕਰ ਇਸ ਲੋਕਰ ਦੇ ਵਿੱਚੋਂ ਸੋਨੇ ਚਾਂਦੀ ਦੇ ਬਰਤਨ, ਹੋਰ ਗਹਿਣਾ ਗੱਟਾ, ਹੀਰੇ ਮੋਤੀ ਜੜੇ ਮਹਾਰਾਜਿਆਂ ਦੇ ਕੱਪੜੇ ਅਤੇ ਹੋਰ ਬੇਸ਼ਕੀਮਤੀ ਸੁਗਾਤਾਂ ਵੀ ਜੇਕਰ ਇਸ ਲੋਕਰ 'ਚੋਂ ਮਿਲ ਜਾਣ ਤੇ ਮੈਂ ਨਹੀਂ ਸਮਝਦਾ ਕਿ ਬਹੁਤੀ ਹੈਰਾਨੀ ਵਾਲੀ ਗੱਲ ਹੋਊਗੀ। ਕਿਤਾਬ ਕਲੋਨੀਅਲ ਟੂ ਕੋਆਪਰੇਟ, ਜਿਸ ਦੇ ਹਵਾਲੇ 'ਚੋਂ ਅਸੀਂ ਤੁਹਾਨੂੰ ਇਸ ਖਾਤੇ ਤੇ ਇਸ ਲੋਕਰ ਬਾਰੇ ਦੱਸ ਰਹੇ ਹਾਂ, ਉਸ ਦੇ ਜੋ ਲੇਖਕ ਨੇ ਉਹ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦੇ ਸਾਬਕਾ ਮੀਡੀਆ ਸਲਾਹਕਾਰ ਸ਼੍ਰੀ ਅਸ਼ੋਕ ਟੰਡਨ ਜੀ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਖਾਤੇ ਦੀ ਸਾਰੀ ਰਕਮ ਉੱਤੇ ਅਤੇ ਇਸ ਲੋਕਰ ਉੱਤੇ ਭਾਰਤ ਸਰਕਾਰ ਦਾ ਹੱਕ ਹੈ। ਚਲੋ ਇਸ ਦੇ ਬਾਰੇ ਆਪਾਂ ਵੀਡੀਓ ਦੇ ਅਖੀਰ 'ਚ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਖਾਤੇ ਦੀ ਮਾਲਕਣ ਕੈਥਰੀਨ ਦਲੀਪ ਸਿੰਘ ਬਾਰੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਜਿੰਦ ਕੌਰ ਦੇ ਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਛੋਟੀ ਉਮਰ ਵਿੱਚ ਹੀ ਮਾਂ ਕੋਲੋਂ ਖੋਹ ਕੇ ਇੰਗਲੈਂਡ ਲੈ ਜਾਂਦੇ ਆ। ਉੱਥੇ ਜਾ ਕੇ ਉਸਦੇ ਕੇਸ ਕਤਲ ਕਰ ਦਿੱਤੇ ਜਾਂਦੇ ਆ ਤੇ ਉਸ ਦਾ ਜਿਹੜਾ ਪਾਲਣ ਪੋਸ਼ਣ ਆ ਉਹ ਈਸਾਈ ਰੀਤੀ ਰਿਵਾਜਾਂ ਨਾਲ ਕੀਤਾ ਜਾਂਦਾ। ਫਿਰ ਮਹਾਰਾਜਾ ਦਲੀਪ ਸਿੰਘ ਜਦੋਂ ਵੱਡੇ ਹੋ ਜਾਂਦੇ ਨੇ, ਅਠਾਈ ਸਾਲ ਦੀ ਉਮਰ ਦੇ ਵਿੱਚ ਉਹ ਮਿਸਰ ਦੇ ਇੱਕ ਸ਼ਹਿਰ ਕਾਇਰੋ 'ਚ ਜਾ ਕੇ ਬੰਬਾ ਮੂਲਰ ਨਾਮ ਦੀ ਕੁੜੀ ਦੇ ਨਾਲ ਵਿਆਹ ਕਰਾ ਲੈਂਦੇ ਆ। ਵੈਸੇ ਤਾਂ ਮਹਾਰਾਜਾ ਦਲੀਪ ਸਿੰਘ ਦੇ ਦੋ ਵਿਆਹ ਹੋਏ ਸਨ ਤੇ ਇਹਨਾਂ ਦੋਨਾਂ ਵਿਆਹਾਂ ਤੋਂ ਉਹਨਾਂ ਦੇ ਟੋਟਲ ਅੱਠ ਬੱਚੇ ਸਨ, ਜਿਨ੍ਹਾਂ ਵਿੱਚੋਂ ਪੰਜ ਪੁੱਤਰ ਤੇ ਤਿੰਨ ਧੀਆਂ ਸਨ। ਇਹਨਾਂ ਵਿੱਚ ਜਿਹੜਾ ਸਭ ਤੋਂ ਵੱਡਾ ਪੁੱਤਰ ਸੀ ਉਹ ਜਨਮ ਤੋਂ ਕੁਝ ਸਮੇਂ ਬਾਅਦ ਹੀ ਮਰ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਦੂਜਾ ਪੁੱਤਰ ਹੈ ਉਹਦਾ ਨਾਮ Prince Victor Albert, Prince Frederick Victor, ਧੀ ਪ੍ਰਿੰਸੈਸ ਬੰਬਾ ਸੂਫੀਆ ਜ਼ਿੰਦਾ, ਧੀ ਕੈਥਰੀਨ ਹਿਲਡਾ ਦਲੀਪ ਸਿੰਘ, ਧੀ ਪ੍ਰਿੰਸੈਸ ਸੋਫੀਆ ਅਲੈਗਜ਼ੈਂਡਰ ਤੇ ਪੁੱਤਰ ਪ੍ਰਿੰਸ ਐਡਵਰਡ ਐਲਬਰਟ ਅਲੈਗਜ਼ੈਂਡਰ। ਇਹਨਾਂ ਸਾਰੇ ਬੱਚਿਆਂ ਵਿੱਚੋਂ ਕੈਥਰੀਨ ਹਿਲਡਾ ਦਲੀਪ ਸਿੰਘ ਮਹਾਰਾਜਾ ਦਲੀਪ ਸਿੰਘ ਦੀ ਦੂਜੇ ਨੰਬਰ ਵਾਲੀ ਧੀ ਸੀ। ਉੱਨੀ ਸੌ ਤਿੰਨ ਵਿੱਚ ਰਾਜਕੁਮਾਰੀ ਨੂੰ ਭਾਰਤ ਆਉਣ ਦੀ ਆਗਿਆ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪੰਜਾਬ ਆਉਂਦੇ ਨੇ ਤੇ ਫਿਰ ਲਾਹੌਰ ਤੇ ਅੰਮ੍ਰਿਤਸਰ ਸਾਹਿਬ ਵਿਖੇ ਹੋ ਕੇ ਜਾਂਦੇ ਨੇ ਤੇ ਇਸ ਤੋਂ ਬਾਅਦ ਉਹ ਜਰਮਨੀ ਚਲੇ ਜਾਂਦੇ ਨੇ ਤੇ ਆਪਣੇ ਆਖਰੀ ਸਮੇਂ ਤੱਕ ਉਹ ਜਰਮਨੀ 'ਚ ਹੀ ਰਹਿੰਦੇ ਨੇ। ਬੇਸ਼ੱਕ ਕੈਥਰੀਨ ਹਿਲਡਾ ਦਲੀਪ ਸਿੰਘ ਇੱਕ ਰਾਜਕੁਮਾਰੀ ਸੀ, ਪਰ ਫਿਰ ਵੀ ਉਸਨੇ ਕਦੀ ਰਾਜਕੁਮਾਰੀਆਂ ਵਾਲਾ ਸ਼ਾਹੀ ਜੀਵਨ ਬਤੀਤ ਨਹੀਂ ਕੀਤਾ। ਜਰਮਨੀ 'ਚ ਰਹਿੰਦਿਆਂ ਵੀ ਉਹਨੇ ਬਹੁਤ ਸਾਦਾ ਜੀਵਨ ਬਤੀਤ ਕੀਤਾ। ਜਦੋਂ ਉਹ ਜਰਮਨੀ 'ਚ ਰਹਿ ਰਹੇ ਹੁੰਦੇ ਆ, ਇਹ ਉਹੀ ਸਮੇਂ ਸੀ ਜਦੋਂ ਹਿਟਲਰ ਯਹੂਦੀਆਂ ਦਾ ਕਤਲੇਆਮ ਸ਼ੁਰੂ ਕਰ ਦਿੰਦਾ। ਰਾਜਕੁਮਾਰੀ ਨੇ ਯਹੂਦੀਆਂ ਨੂੰ ਬਚਾਉਣ ਵਾਸਤੇ ਆਪਣੀ ਪੂਰੀ ਵਾਹ ਲਾ ਦਿੱਤੀ ਸੀ। ਇੱਥੇ ਇੱਕ ਸਵਾਲ ਪੈਦਾ ਹੁੰਦਾ ਕਿ ਰਾਜਕੁਮਾਰੀ ਨੂੰ ਜਰਮਨੀ ਵਿੱਚ ਯਹੂਦੀਆਂ ਦੀ ਮਦਦ ਕਰਨ ਵਾਸਤੇ ਇੰਨਾ ਪੈਸਾ ਚਾਹੀਦਾ ਸੀ ਤਾਂ ਉਹਨੇ ਪੈਸਾ ਕਿਉਂ ਨਹੀਂ ਵਰਤਿਆ? ਆਪਣੀ ਕਿਸੇ ਵਸੀਅਤ ਵਿੱਚ ਇਸ ਖਾਤੇ ਦਾ ਜ਼ਿਕਰ ਕਿਉਂ ਨਹੀਂ ਕੀਤਾ? ਇੰਨਾ ਪੈਸਾ ਕੋਲ ਹੋਣ ਦੇ ਬਾਵਜੂਦ ਵੀ ਉਹ ਸਾਦਾ ਜੀਵਨ ਕਿਉਂ ਬਤੀਤ ਕਰਦੀ ਰਹੀ? ਤੇ ਇਹ ਸਵਾਲ ਦੁਨੀਆ ਭਰ ਦੇ ਖੋਜੀਆਂ ਵਾਸਤੇ ਗਹਿਰੀ ਸੋਚ ਦਾ ਵਿਸ਼ਾ ਬਣੇ ਹੋਏ ਨੇ ਤੇ ਸਵਾਲਾਂ ਦੇ ਜਵਾਬ ਨੂੰ ਲੈ ਕੇ ਹਰੇਕ ਵਿਦਵਾਨ ਦੇ ਆਪਣੇ ਆਪਣੇ ਵਿਚਾਰ ਨੇ। ਕਿਸੇ ਦਾ ਕਹਿਣਾ ਹੈ ਕਿ ਹੋ ਸਕਦਾ ਇਹ ਖਾਤਾ ਦਲੀਪ ਸਿੰਘ ਨੇ ਆਪਣੀਆਂ ਧੀਆਂ ਵਾਸਤੇ ਖੁਲਵਾਇਆ ਤਾਂ ਹੋਵੇ, ਪਰ ਉਹਨਾਂ ਨੂੰ ਦੱਸਣ ਤੋਂ ਪਹਿਲਾਂ ਹੀ ਦਲੀਪ ਸਿੰਘ ਦਾ ਅਕਾਲ ਚਲਾਣਾ ਹੋ ਗਿਆ ਹੋਵੇ ਤੇ ਉਹਨਾਂ ਨੂੰ ਦੱਸ ਹੀ ਨਾ ਸਕਿਆ ਹੋਵੇ। ਤੇ ਕਿਸੇ ਦਾ ਕਹਿਣਾ ਹੈ ਕਿ ਹੋ ਸਕਦਾ ਰਾਜਕੁਮਾਰੀ ਨੇ ਇਸ ਖਾਤੇ ਦਾ ਜ਼ਿਕਰ ਕਿਤੇ ਤਾਂ ਨਹੀਂ ਕੀਤਾ ਕਿ ਕਿਤੇ ਅੰਗਰੇਜ਼ ਸਾਰਾ ਪੈਸਾ ਹੜੱਪ ਨਾ ਲੈਣ। ਪਰ ਅਸਲੀ ਸੱਚ ਕੀ ਆ, ਇਹ ਅਜੇ ਵੀ ਇੱਕ ਰਾਜ਼ ਬਣਿਆ ਹੋਇਆ ਹੈ। ਹੁਣ ਕਈ ਲੋਕ ਇਹ ਕਹਿਣਗੇ ਕਿ ਜੇਕਰ ਰਾਜਕੁਮਾਰੀ ਨੇ ਆਪਣੇ ਕਿਸੇ ਵੀ ਡਾਕੂਮੈਂਟ ਵਿੱਚ ਜਾਂ ਕਿਤੇ ਵੀ ਇਸ ਖਾਤੇ ਦਾ ਜ਼ਿਕਰ ਨਹੀਂ ਕੀਤਾ ਤਾਂ ਫਿਰ ਕਿਵੇਂ ਪਤਾ ਲੱਗਦਾ ਕਿ ਇਹ ਖਾਤਾ ਰਾਜਕੁਮਾਰੀ ਦਾ ਹੀ ਆ? ਜੁਲਾਈ ਉੱਨੀ ਸੌ ਸਤਾਨਵੇਂ ਦੇ ਵਿੱਚ ਸਵਿਸ ਬੈਂਕ ਵੱਲੋਂ ਇੱਕ ਸੂਚੀ ਤਿਆਰ ਕੀਤੀ ਗਈ ਸੀ ਉਹਨਾਂ ਖਾਤਿਆਂ ਦੀ ਜੋ ਖਾਤੇ ਐਕਟਿਵ ਨਹੀਂ ਹਨ, ਤੇ ਸੂਚੀ ਦੇ ਵਿੱਚ ਇਸ ਰਾਜਕੁਮਾਰੀ ਵਾਲੇ ਖਾਤੇ ਦਾ ਜ਼ਿਕਰ ਵੀ ਆਉਂਦਾ ਆ। ਇਸ ਦੇ ਐਡਰੈਸ ਤੋਂ ਪਤਾ ਲੱਗਦਾ ਕਿ ਇਹ ਖਾਤਾ ਰਾਜਕੁਮਾਰੀ ਦਾ ਆ ਤੇ ਇਹ ਐਡਰੈਸ ਸੀ ਪ੍ਰਿੰਸੈਸ ਕੈਥਰੀਨ ਹਿਲਡਾ ਦਲੀਪ ਸਿੰਘ, ਇੱਕ ਸੌ ਬਤਾਲੀ main street, Spain Bucks. Swiss bank ਨੇ ਇਹ ਸੂਚੀ ਜਾਰੀ ਕਰਕੇ ਇਹ ਐਲਾਨ ਕੀਤਾ ਸੀ ਕਿ ਇਹ ਖਾਤੇ ਕਾਫੀ ਦੇਰ ਤੋਂ ਐਕਟਿਵ ਨਹੀਂ ਹਨ, ਇਹਨਾਂ ਖਾਤਿਆਂ ਦੇ ਮਾਲਕਾਂ ਦੇ ਵਾਰਸ ਸਾਹਮਣੇ ਆਉਣ ਤਾਂ ਜੋ ਇਹਨਾਂ ਖਾਤਿਆਂ ਦੇ ਮਾਲਕਾਨਾ ਹੱਕ ਉਹਨਾਂ ਨੂੰ ਦਿੱਤੇ ਜਾਣ। ਇਸ ਤੋਂ ਬਾਅਦ ਰਾਜਕੁਮਾਰੀ ਵਾਲੇ ਇਸ ਖਾਤੇ ਦੇ ਕਾਫੀ ਵਾਰਸ ਸਾਹਮਣੇ ਆਏ ਸਨ। ਇਸ ਐਲਾਨ ਤੋਂ ਬਾਅਦ ਇਸ ਖਾਤੇ ਦੇ ਮਾਲਕਾਨਾ ਹੱਕ ਵਾਸਤੇ ਭਾਰਤ, ਪਾਕਿਸਤਾਨ ਅਤੇ ਪੰਜਾਬ ਵਿੱਚੋਂ ਬਹੁਤ ਸਾਰੇ ਲੋਕ ਤੇ ਬਹੁਤ ਸਾਰੇ ਰਿਸ਼ਤੇਦਾਰ ਸਾਹਮਣੇ ਆਏ, ਪਰ ਰਾਜਕੁਮਾਰੀ ਕੈਥਰੀਨ ਹਿਲਡਾ ਦਲੀਪ ਸਿੰਘ ਨੇ ਵਿਆਹ ਨਹੀਂ ਸੀ ਕਰਵਾਇਆ, ਇਸ ਕਰਕੇ ਜੀਵਤ ਰੂਪ ਵਿੱਚ ਸਿੱਧੇ ਤੌਰ ਤੇ ਉਸ ਦਾ ਕੋਈ ਵੀ ਵਾਰਸ ਨਹੀਂ ਸੀ। ਰਾਜਕੁਮਾਰੀ ਕੈਥਰੀਨ ਦਲੀਪ ਸਿੰਘ ਆਪਣੇ ਆਖਰੀ ਸਮੇਂ ਤੱਕ ਜਰਮਨੀ ਵਿੱਚ ਹੀ ਰਹੀ ਤੇ ਇਕਹੱਤਰ ਸਾਲ ਦੀ ਉਮਰ ਵਿੱਚ ਉਸ ਦੀ ਮੌਤ ਹੋ ਗਈ ਸੀ। ਮਹਾਰਾਜਾ ਦਲੀਪ ਸਿੰਘ ਦੇ ਬੱਚਿਆਂ ਵਿੱਚੋਂ ਅੱਗੇ ਕਿਸੇ ਦੀ ਵੀ ਕੋਈ ਔਲਾਦ ਨਹੀਂ ਸੀ, ਇਸ ਲਈ ਇਸ ਖਾਤੇ ਦਾ ਸਿੱਧੇ ਤੌਰ ਤੇ ਕੋਈ ਵਾਰਸ ਸਾਹਮਣੇ ਨਹੀਂ ਆ ਪਾਇਆ। ਕਿਤਾਬ ਕਲੋਨੀਅਲ ਟੂ ਕਾਰਪੋਰੇਟ ਦੇ ਲੇਖਕ ਸ਼੍ਰੀ ਅਸ਼ੋਕ ਟੰਡਨ ਜੀ ਦਾ ਕਹਿਣਾ ਕਿ ਇਸ ਖਾਤੇ ਉੱਪਰ ਭਾਰਤ ਸਰਕਾਰ ਦਾ ਅਧਿਕਾਰ ਹੈ ਤੇ ਖਾਤਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਕੁਝ ਸਮਾਂ ਪਹਿਲਾਂ ਚੀਨ ਨੇ ਉੱਥੇ ਆਪਣਾ ਝੰਡਾ ਲਗਾ ਕੇ ਉਸ ਜਗ੍ਹਾ ਉੱਪਰ ਕਬਜ਼ਾ ਕਰ ਲਿਆ। ਜਦੋਂ ਭਾਰਤ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਚੀਨ ਵਾਲਿਆਂ ਨਾਲ ਗੱਲ ਕਰਨ ਵਾਸਤੇ ਪਹੁੰਚੇ ਤਾਂ ਚੀਨ ਵਾਲੇ ਕਹਿਣ ਲੱਗੇ ਇਹ ਜਗ੍ਹਾ ਖਾਲਸਾ ਰਾਜ ਦੀ ਹੈ, ਪੰਜਾਬ ਦੀ ਹੈ, ਇਸ ਲਈ ਅਸੀਂ ਗੱਲ ਵੀ ਉਹਨਾਂ ਨਾਲ ਹੀ ਕਰਾਂਗੇ, ਭਾਰਤ ਦਾ ਇਸ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਜਦੋਂ ਪੰਜਾਬ ਦਾ ਕੋਈ ਨੁਮਾਇੰਦਾ ਜਾਂ ਖਾਲਸਾ ਰਾਜ ਦਾ ਕੋਈ ਨੁਮਾਇੰਦਾ ਸਾਡੇ ਨਾਲ ਆ ਕੇ ਗੱਲ ਕਰੇਗਾ, ਅਸੀਂ ਉਸ ਨਾਲ ਜ਼ਰੂਰ ਗੱਲਬਾਤ ਕਰਾਂਗੇ। ਤੇ ਮੈਨੂੰ ਲੱਗਦਾ ਕਿ ਜਦੋਂ ਭਾਰਤ ਵਾਲੇ ਇਸ ਖਾਤੇ ਉੱਪਰ ਆਪਣਾ ਅਧਿਕਾਰ ਕਰਨ ਵਾਸਤੇ ਜਾਣਗੇ ਤਾਂ ਉਹਨਾਂ ਨੂੰ ਵੀ ਅੱਗੋਂ ਇਹੀ ਸੁਣਨ ਨੂੰ ਮਿਲੂਗਾ। ਬਾਕੀ ਇੱਕ ਵਾਰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਇਸ ਖਾਤੇ ਉੱਪਰ ਕਿਸ ਦਾ ਅਧਿਕਾਰ ਹੈ।